ਸਤਿ ਸ਼੍ਰੀ ਅਕਾਲ ਜੀ। ਤੇਰੀ ਹਿੰਮਤ ਕਿਵੇਂ ਹੋਈ ਮੇਰੇ ਮੁੰਡੇ ਨੂੰ ਕੰਮ ਤੋਂ ਨਾਂਹ ਕਰਨ ਦੀ? ਚੁੱਪਚਾਪ ਉੱਠ ਕੇ ਜੋ ਕਹਿੰਦਾ ਆ ਉਹ ਬਣਾ ਦੇ। ਮੰਮੀ ਜੀ, ਮੈਂ ਉਹਦੀ ਨੌਕਰ ਨਹੀਂ। ਇੰਨਾ ਹੀ ਕੰਮ ਕਰਾਉਣ ਦਾ ਸ਼ੌਂਕ ਆ ਤਾਂ ਵਿਆਹ ਕਰ ਦਿਓ ਉਹਦਾ, ਪਰ ਮੈਂ ਉਹਦਾ ਕੋਈ ਕੰਮ ਨਹੀਂ ਕਰਨਾ ਹੁਣ। ਐਵੇਂ ਕਿਵੇਂ ਤੂੰ ਮੇਰੇ ਮੁੰਡੇ ਦਾ ਕੰਮ ਨਹੀਂ ਕਰਨਾ ਭਲਾ? ਤੂੰ ਇਸ ਘਰ ਦੀ ਬਹੂ ਆ, ਤੇਰਾ ਫਰਜ਼ ਬਣਦਾ ਆ ਸਾਰਿਆਂ ਦੀ ਦੇਖਭਾਲ ਕਰਨਾ। ਸਹੀ ਕਹਿੰਦੇ ਹੋ ਮੰਮੀ ਜੀ, ਮੇਰਾ ਫਰਜ਼ ਆ ਸਾਰਿਆਂ ਦੀ ਦੇਖਭਾਲ ਕਰਨਾ, ਪਰ ਇਹੋ ਜਿਹੇ ਇਨਸਾਨ ਦੀ ਨਹੀਂ ਜਿਹੜਾ ਮੈਨੂੰ ਨੀਵਾਂ ਦਿਖਾਉਣ ਦਾ ਇੱਕ ਵੀ ਮੌਕਾ ਨਹੀਂ ਛੱਡਦਾ ਹੋਵੇ। ਦਰਅਸਲ ਪ੍ਰੀਤ ਦਾ ਦਿਓਰ ਅਭੀ ਪ੍ਰੀਤ ਨੂੰ ਪਕੌੜੇ ਬਣਾਉਣ ਨੂੰ ਕਹਿ ਰਿਹਾ ਸੀ ਤਾਂ ਪ੍ਰੀਤ ਨੇ ਮਨਾ ਕਰ ਦਿੱਤਾ। ਤਾਂ ਅਭੀ ਨੇ ਆਪਣੀ ਭਾਬੀ ਦੀ ਸ਼ਿਕਾਇਤ ਆਪਣੀ ਮੰਮੀ ਨੂੰ ਕਰ ਦਿੱਤੀ। ਤਾਂ ਮਾਂ ਪ੍ਰੀਤ ਨੂੰ ਪਕੌੜੇ ਬਣਾਉਣ ਨੂੰ ਕਹਿ ਰਹੀ ਸੀ ਤੇ ਪ੍ਰੀਤ ਉਹਨਾਂ ਨੂੰ ਮਨਾ ਕਰ ਰਹੀ ਸੀ। ਮਾਂ ਪ੍ਰੀਤ ਵੱਲ ਅੱਖਾਂ ਕੱਢ ਕੇ ਵੇਖਦੀ ਹੋਈ ਬੋਲੀ, ਮੈਂ ਸੱਸ ਆਂ ਤੇਰੀ, ਮੇਰੀ ਗੱਲ ਮੰਨਣਾ ਤੇਰਾ ਫਰਜ਼ ਆ। ਚੱਲ ਛੇਤੀ ਉੱਠ ਤੇ ਉਹਨੂੰ ਪਕੌੜੇ ਕੱਢ ਕੇ ਦੇ। ਪ੍ਰੀਤ ਨੇ ਆਪਣੀ ਸੱਸ ਵੱਲ ਵੇਖਦੇ ਹੋਏ ਕਿਹਾ, ਮੈਨੂੰ ਮੇਰੇ ਸਾਰੇ ਫਰਜ਼ ਯਾਦ ਆ, ਤੁਹਾਨੂੰ ਯਾਦ ਕਰਾਉਣ ਦੀ ਲੋੜ ਨਹੀਂ, ਪਰ ਇਹੋ ਜਿਹੇ ਇਨਸਾਨ ਦਾ ਮੈਂ ਬਿਲਕੁਲ ਕੋਈ ਕੰਮ ਨਹੀਂ ਕਰੂੰਗੀ ਜਿਹੜਾ ਮੇਰੇ ਬਾਰੇ ਗੰਦੀ ਸੋਚ ਰੱਖਦਾ ਹੋਵੇ। ਹਰ ਵਾਰ ਮੇਰੇ ਖਾਣੇ 'ਚ ਕਮੀ ਕੱਢਦਾ ਆ ਤੇ ਫਿਰ ਮੈਂ ਉਹਦੇ ਲਈ ਕਿਉਂ ਬਣਾਵਾਂ? ਵੇਖੂੰਗੀ ਮੈਂ ਭਲਾ ਜਦੋਂ ਇਹਦੀ ਆਪਣੀ ਆਊਗੀ ਤਾਂ ਕਿਵੇਂ ਉਹਦੇ ਖਾਣੇ 'ਚ ਕਮੀ ਕੱਢਦਾ ਆ। ਤਾਂ ਸੱਸ ਅੱਖਾਂ ਵਿਖਾਉਂਦੇ ਹੋਏ ਬੋਲੀ, ਆ ਜਾਣ ਦੇ ਅੱਜ ਮੇਰੇ ਮੁੰਡੇ ਨੂੰ, ਉਹਨੂੰ ਹੀ ਕਹੂੰਗੀ ਮੈਂ ਕਿ ਤੂੰ ਨਿੱਕੇ ਦਾ ਕੋਈ ਕੰਮ ਨਹੀਂ ਕਰਦੀ। ਪ੍ਰੀਤ ਚੁੱਪਚਾਪ ਆਪਣਾ ਫੋਨ ਵੇਖਣ ਲੱਗੀ। ਸੱਸ ਵੀ ਉੱਥੋਂ ਰਸੋਈ 'ਚ ਬੁੜਬੁੜਾਉਂਦੀ ਹੋਈ ਚਲੀ ਗਈ। ਇਹ ਕੀ ਸਮਝਦੀ ਆਪਣੇ ਆਪ ਨੂੰ? ਜੇ ਇਹ ਮੇਰੇ ਮੁੰਡੇ ਨੂੰ ਪਕੌੜੇ ਨਹੀਂ ਕੱਢ ਕੇ ਦਊਗੀ ਤਾਂ ਉਹ ਪਕੌੜੇ ਨਹੀਂ ਖਾਊਗਾ ਭਲਾ? ਮੈਂ ਕੱਢ ਕੇ ਦਊਂਗੀ ਆਪਣੇ ਮੁੰਡੇ ਨੂੰ ਪਕੌੜੇ। ਤੇ ਫਿਰ ਉਹ ਪਕੌੜੇ ਕੱਢਣ ਲੱਗੀ। ਸ਼ਾਮ ਨੂੰ ਪ੍ਰੀਤ ਦਾ ਪਤੀ ਗੁਰਪ੍ਰੀਤ ਦਫ਼ਤਰ ਤੋਂ ਵਾਪਸ ਆਇਆ ਤਾਂ ਸੱਸ ਨੇ ਗੁਰਪ੍ਰੀਤ ਨੂੰ ਪੂਰੀ ਗੱਲ ਦੱਸੀ। ਤਾਂ ਗੁਰਪ੍ਰੀਤ ਨੇ ਜਾ ਕੇ ਪ੍ਰੀਤ ਨਾਲ ਗੱਲ ਕੀਤੀ। ਪ੍ਰੀਤ ਨੇ ਸਾਫ਼ ਕਹਿ ਦਿੱਤਾ, ਗੁਰਪ੍ਰੀਤ, ਮੈਂ ਤੇਰੇ ਭਰਾ ਦਾ ਕੋਈ ਕੰਮ ਨਹੀਂ ਕਰਨਾ। ਜੇ ਤੇਰੇ ਭਰਾ ਨੂੰ ਪਨੀਰ ਪਸੰਦ ਸੀ ਤਾਂ ਸਬਜ਼ੀ ਵਿੱਚੋਂ ਚੁੱਪਚਾਪ ਪਨੀਰ ਕੱਢ ਕੇ ਨਹੀਂ ਖਾ ਸਕਦਾ ਸੀ? ਖਾ ਲੈਂਦਾ। ਕੀ ਅਸੀਂ ਪਾਗਲ ਬੈਠੇ ਹਾਂ ਇੱਥੇ, ਜਾਂ ਸਾਡੇ ਮੱਥੇ ਤੇ ਲਿਖਿਆ ਆ ਕਿ ਅਸੀਂ ਪਾਗਲ ਆ? ਇਹ ਸਾਨੂੰ ਕੁਝ ਸਮਝਦਾ ਹੀ ਨਹੀਂ ਆ। ਮੰਮੀ ਜੀ ਨੂੰ ਜੇ ਪਤੀਲੀ 'ਚ ਦੁੱਧ ਦਿਖਦਾ ਆ ਤਾਂ ਉਹ ਵੀ ਲਿਜਾ ਕੇ ਆਪਣੇ ਮੁੰਡੇ ਨੂੰ ਦੇ ਦਿੰਦੀ ਆ। ਘਰ ਦਾ ਸਾਰਾ ਖਰਚਾ ਤੂੰ ਚਲਾਉਂਦਾ ਆ ਤੇ ਇਹ ਆਪਣੀ ਸਾਰੀ ਤਨਖਾਹ ਜਮ੍ਹਾਂ ਕਰਦਾ ਆ। ਇਹਨੂੰ ਵੀ ਚੰਗੀ ਖਾਸੀ ਤਨਖਾਹ ਮਿਲਦੀ ਆ, ਫਿਰ ਇਹ ਘਰ ਖਰਚੇ ਲਈ ਪੈਸੇ ਕਿਉਂ ਨਹੀਂ ਦਿੰਦਾ ਭਲਾ? ਕਿਸੇ ਨੇ ਆਉਣਾ ਹੋਵੇ, ਕਿਤੇ ਜਾਣਾ ਹੋਵੇ, ਜਾਂ ਰਿਸ਼ਤੇਦਾਰਾਂ ਨੂੰ ਦੇਣੇ ਹੋਣ, ਜਾਂ ਕਿਸੇ ਦਾ ਜਨਮ ਦਿਨ ਹੋਵੇ, ਵਿਆਹ ਹੋਵੇ, ਕੁਝ ਵੀ ਹੋਵੇ, ਹਰ ਜਗ੍ਹਾ ਖਰਚਾ ਤੇਰਾ ਹੀ ਹੁੰਦਾ ਆ। ਕੀ ਇਹ ਠੀਕ ਆ? ਤੂੰ ਭਰਾ ਦੇ ਪਿਆਰ 'ਚ ਅੰਨ੍ਹਾ ਹੋ ਸਕਦਾ ਆ, ਪਰ ਮੈਂ ਦਿਓਰ ਦੇ ਪਿਆਰ 'ਚ ਅੰਨ੍ਹੀ ਨਹੀਂ ਹੋ ਸਕਦੀ।
ਗੁਰਪ੍ਰੀਤ ਨੇ ਪ੍ਰੀਤ ਨੂੰ ਘੂਰਦੇ ਹੋਏ ਕਿਹਾ, "ਤੂੰ ਸਾਡੇ ਭਰਾਵਾਂ 'ਚ ਕਲੇਸ਼ ਕਰਾਉਣਾ ਚਾਹੁੰਦੀ ਆ? ਇਹ ਨਹੀਂ ਹੋ ਸਕਦਾ।" "ਹਾਂ ਤਾਂ ਨਾ ਕਰ, ਮੈਂ ਕਿਹੜਾ ਤੈਨੂੰ ਕਲੇਸ਼ ਕਰਨ ਨੂੰ ਕਹਿ ਰਹੀ ਆ। ਮੈਂ ਸਿਰਫ ਇੰਨਾ ਕਹਿ ਰਹੀ ਆ ਕਿ ਮੈਂ ਤੇਰੇ ਭਰਾ ਦਾ ਕੋਈ ਕੰਮ ਨਹੀਂ ਕਰਨਾ। ਜੇ ਜ਼ਿਆਦਾ ਹੀ ਆ ਤਾਂ ਉਹਦਾ ਵਿਆਹ ਕਰ ਦੋ, ਕਮਾਈ ਤਾਂ ਕਰਦਾ ਹੀ ਆ ਹੁਣ ਚੰਗੀ ਭਲੀ। ਅੱਗੇ ਤੋਂ ਮੇਰੇ ਨਾਲ ਇਹੋ ਜਿਹੀ ਗੱਲ ਨਾ ਕਰੀਂ ਕੋਈ।" ਆਪਣੀ ਗੱਲ ਕਹਿ ਕੇ ਪ੍ਰੀਤ ਰਸੋਈ ਵਿੱਚ ਜਾ ਕੇ ਖਾਣਾ ਬਣਾਉਣ ਲੱਗ ਪਈ। ਗੁਰਪ੍ਰੀਤ ਨੇ ਆਪਣੀ ਮੰਮੀ ਨੂੰ ਜਾ ਕੇ ਕਿਹਾ, "ਮੰਮੀ ਵੇਖ, ਉਹ ਤਾਂ ਨਹੀਂ ਮੰਨਦੀ ਤੇ ਫਿਰ ਉਹ ਸਹੀ ਕਹਿੰਦੀ ਆ, ਜੇ ਵਧੀਆ ਕਮਾਈ ਕਰ ਰਿਹਾ ਆ ਤਾਂ ਇਹਦਾ ਵਿਆਹ ਹੀ ਕਰ ਦਿੰਨੇ ਆ।" ਤਾਂ ਮਾਂ ਨੇ ਆਪਣੇ ਮੁੰਡੇ ਤੇ ਚਿਲਮਦੇ ਹੋਏ ਕਿਹਾ, "ਆ ਗਿਆ ਤੂੰ ਜੋਰੂ ਦਾ ਗੁਲਾਮ ਬਣ ਕੇ, ਉਹਨੇ ਪੜ੍ਹਾਇਆ ਸਿਖਾਇਆ ਤੇ ਪੜ੍ਹ ਕੇ ਆ ਗਿਆ ਤੇ ਲੱਗਾ ਹੁਣ ਸਾਨੂੰ ਪੜ੍ਹਾਉਣ। ਜਦੋਂ ਮੈਂ ਆਪਣੇ ਮੁੰਡੇ ਦਾ ਵਿਆਹ ਕਰਨਾ ਹੋਊ ਨਾ, ਆਪੇ ਕਰ ਦੂੰ ਮੈਂ। ਤੂੰ ਕੌਣ ਹੁੰਨਾ ਹੈ ਮੈਨੂੰ ਕਹਿਣ ਵਾਲਾ?" ਗੁਰਪ੍ਰੀਤ ਨੇ ਤਾਂ ਸੋਚ ਲਿਆ ਸੀ ਹੁਣ ਕਿ ਹੁਣ ਉਹਦਾ ਵਿਆਹ ਕਰਕੇ ਹੀ ਰਹੂਗਾ ਤੇ ਉਹਨੇ ਆਪਣੇ ਭਰਾ ਅਭੀ ਲਈ ਕੁੜੀ ਵੇਖਣੀ ਸ਼ੁਰੂ ਕਰ ਦਿੱਤੀ ਤੇ ਬਹੁਤ ਹੀ ਛੇਤੀ ਉਹਨੂੰ ਅਭੀ ਲਈ ਕੋਮਲ ਦਾ ਰਿਸ਼ਤਾ ਆਇਆ, ਜਿਹੜੀ ਇੱਕ ਸੰਸਕਾਰੀ ਤੇ ਵਧੀਆ ਪਰਿਵਾਰ ਤੋਂ ਸੀ, ਕਿਉਂਕਿ ਅਭੀ ਕਦੀ ਆਪਣੇ ਭਰਾ ਦੀ ਗੱਲ ਨਹੀਂ ਟਾਲਦਾ ਸੀ। ਇਸ ਲਈ ਨਾ ਚਾਹੁੰਦੇ ਹੋਏ ਵੀ ਉਹਨੂੰ ਵਿਆਹ ਲਈ ਹਾਂ ਕਰਨੀ ਪਈ। ਪ੍ਰੀਤ ਵੀ ਬਹੁਤ ਖੁਸ਼ ਸੀ ਅਭੀ ਦਾ ਵਿਆਹ ਪੱਕਾ ਹੋਣ ਤੇ, ਤੇ ਪ੍ਰੀਤ ਨੇ ਖੁਸ਼ੀ-ਖੁਸ਼ੀ ਅਭੀ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਪ੍ਰੀਤ ਨੇ ਬਹੁਤ ਵਧੀਆ ਤਰੀਕੇ ਨਾਲ ਆਪਣੇ ਦਿਓਰ ਦਾ ਵਿਆਹ ਕੀਤਾ। ਅਭੀ ਤੇ ਕੋਮਲ ਦੇ ਵਿਆਹ ਨੂੰ 6 ਮਹੀਨੇ ਹੋ ਗਏ ਤੇ 6 ਮਹੀਨਿਆਂ ਤੋਂ ਮਾਂ ਅਭੀ ਤੇ ਕੋਮਲ ਨੂੰ ਖਾਣਾ ਆਪ ਫੜਾਉਂਦੀ ਸੀ। ਨਾ ਤਾਂ ਕੋਮਲ ਕਦੀ ਕੋਈ ਕੰਮ ਕਰਦੀ ਸੀ ਤੇ ਨਾ ਹੀ ਮਾਂ ਨੇ ਕਦੀ ਘਰ ਦਾ ਕੰਮ ਉਹਨੂੰ ਕਰਨ ਦਿੱਤਾ ਸੀ। 6 ਮਹੀਨਿਆਂ ਤੋਂ ਉੱਤੇ ਹੋ ਗਿਆ ਸੀ ਹੁਣ ਤਾਂ ਪ੍ਰੀਤ ਨੂੰ ਵੀ ਇਸ ਗੱਲ ਤੇ ਗੁੱਸਾ ਆਉਣ ਲੱਗਾ ਤੇ ਉਹਨੇ ਜਾ ਕੇ ਆਪਣੀ ਸੱਸ ਨੂੰ ਕਿਹਾ, "ਮੰਮੀ ਜੀ, ਇਹ ਸਭ ਕੀ ਚੱਲ ਰਿਹਾ ਆ? ਤੁਸੀਂ ਘਰ ਦਾ ਕੋਈ ਕੰਮ ਕੋਮਲ ਨੂੰ ਕਿਉਂ ਨਹੀਂ ਕਹਿੰਦੇ? ਉਹ ਉੱਠਦੀ ਆ, ਨਹਾ ਧੋ ਕੇ ਸੱਜ ਧੱਜ ਕੇ ਬਹਿ ਜਾਂਦੀ ਆ ਤੇ ਤੁਸੀਂ ਨਾਸ਼ਤਾ ਲਿਜਾ ਕੇ ਉਹਨੂੰ ਦੇ ਦਿੰਦੇ ਹੋ। ਜੇ ਤੁਸੀਂ ਇਹਨੂੰ ਕੰਮ ਕਰਨ ਨੂੰ ਨਹੀਂ ਕਹੋਗੇ ਤਾਂ ਉਹ ਕੀ ਸਿੱਖੂਗੀ?" ਤਾਂ ਸੱਸ ਨੇ ਪ੍ਰੀਤ ਵੱਲ ਵੇਖਦੇ ਹੋਏ ਕਿਹਾ, "ਉਹ ਹਜੇ ਨਵੀਂ ਨਵੀਂ ਬਹੂ ਆ, ਹਜੇ ਉਹ ਕੰਮ ਨਹੀਂ ਕਰੂਗੀ।" ਤਾਂ ਪ੍ਰੀਤ ਗੁੱਸੇ ਵਿੱਚ ਆਪਣੀ ਸੱਸ ਵੱਲ ਵੇਖਦੇ ਹੋਏ ਬੋਲੀ, "ਅੱਛਾ, ਨਵੀਂ ਬਹੂ ਤਾਂ ਮੈਂ ਵੀ ਸੀ ਕਦੀ, ਮੈਨੂੰ ਤਾਂ ਤੁਸੀਂ ਕਦੀ ਨਹੀਂ ਕਿਹਾ ਕਿ ਤੂੰ ਵੀ ਆਰਾਮ ਕਰ ਲਾ, ਉਲਟਾ ਹਮੇਸ਼ਾ ਮੇਰੇ ਕੋਲੋਂ ਕੰਮ ਹੀ ਕਰਾਉਂਦੇ ਰਹਿੰਦੇ ਹੋ ਤੇ ਹੁਣ ਉਹ ਆਈ ਆ ਤਾਂ ਉਹਨੂੰ ਆਰਾਮ ਕਰਨ ਦਿਓ। ਹੋਰ ਕਿੰਨਾ ਆਰਾਮ ਕਰੂਗੀ ਉਹ? ਕੀ ਉਹ ਆਪਣੇ ਪੇਕੇ ਹਲ ਚਲਾਉਂਦੀ ਆਈ ਆ ਜਿਹੜਾ ਇੱਥੇ ਆ ਕੇ ਉਹਨੂੰ ਆਰਾਮ ਚਾਹੀਦਾ ਆ?" ਸੱਸ ਅੱਖਾਂ ਕੱਢ ਕੇ ਪ੍ਰੀਤ ਤੇ ਚਿਲਮਦੇ ਹੋਏ ਬੋਲੀ, "ਬਹੂ, ਬਹੁਤ ਬੋਲ ਲਿਆ ਤੂੰ, ਜ਼ਬਾਨ ਤੇ ਲਗਾਮ ਰੱਖ, ਨਹੀਂ ਤਾਂ ਮੈਂ ਤੈਨੂੰ ਤੇਰੇ ਪੇਕਿਆਂ ਦਾ ਰਸਤਾ ਵਿਖਾ ਦੂੰਗੀ।" ਤਾਂ ਪ੍ਰੀਤ ਨੇ ਆਪਣੀ ਸੱਸ ਵੱਲ ਨਮ ਅੱਖਾਂ ਨਾਲ ਵੇਖਿਆ ਤੇ ਬੋਲੀ, "ਮੰਮੀ ਜੀ, ਪੇਕਿਆਂ ਦਾ ਰਸਤਾ ਮੈਨੂੰ ਪਤਾ ਆ, ਤੁਹਾਨੂੰ ਦਿਖਾਉਣ ਦੀ ਕੋਈ ਲੋੜ ਨਹੀਂ। ਤੇ ਦੂਜੀ ਗੱਲ, ਜੇ ਮੈਂ ਪੇਕੇ ਚਲੀ ਗਈ ਤੇ ਤੁਹਾਡੇ ਘਰ ਦਾ ਕੰਮ ਕੌਣ ਕਰੂਗਾ ਨੌਕਰਾਂ ਵਾਂਗ?
ਹੁਣ ਸੱਸ ਚੁੱਪ ਹੋ ਗਈ, ਕੁਝ ਨਾ ਬੋਲੀ, ਕਿਉਂਕਿ ਉਹਨੂੰ ਪਤਾ ਸੀ ਗੱਲ ਤਾਂ ਇਹ ਠੀਕ ਹੀ ਕਹਿੰਦੀ ਆ। ਪ੍ਰੀਤ ਸੱਸ ਦੇ ਕਮਰੇ ਵਿੱਚੋਂ ਨਿਕਲ ਕੇ ਸਿੱਧਾ ਕੋਮਲ ਦੇ ਕਮਰੇ ਵਿੱਚ ਗਈ ਤੇ ਉਹਨੂੰ ਜਾ ਕੇ ਕਹਿਣ ਲੱਗੀ, "ਕਿੰਨੇ ਦਿਨ ਆਰਾਮ ਕਰਨਾ ਆ ਮੈਡਮ? ਮਹਾਰਾਣੀ ਜੀ, ਜੇ ਤੁਹਾਡਾ ਆਰਾਮ ਪੂਰਾ ਹੋ ਗਿਆ ਹੋਵੇ ਤਾਂ ਪਲੀਜ਼ ਘਰ ਦੇ ਕੰਮਾਂ 'ਚ ਵੀ ਹੱਥ ਹਿਲਾ ਲਿਆ ਕਰੋ।" ਪਰ ਕੋਮਲ ਸੀ ਕਿ ਉਹਨੂੰ ਕੋਈ ਫਰਕ ਨਹੀਂ ਪੈ ਰਿਹਾ ਸੀ। ਉਹ ਤਾਂ ਆਪਣੇ ਕੰਨਾਂ 'ਚ ਹੈੱਡਫੋਨ ਲਾ ਕੇ ਫੋਨ ਵੇਖ ਰਹੀ ਸੀ। ਪ੍ਰੀਤ ਨੇ ਉਹਦੇ ਕੰਨਾਂ 'ਚੋਂ ਹੈੱਡਫੋਨ ਖਿੱਚੇ ਤੇ ਕਿਹਾ, "ਕੁਛ ਸੁਣਾਈ ਦਿੰਦਾ ਆ ਜਾਂ ਨਹੀਂ?" ਤਾਂ ਕੋਮਲ ਨੇ ਆਪਣੀ ਜਠਾਣੀ ਵੱਲ ਵੇਖਦੇ ਹੋਏ ਕਿਹਾ, "ਦੀਦੀ, ਇਹ ਕੀ ਬਦਤਮੀਜ਼ੀ ਆ? ਅਕਲ ਹੈ ਤੁਹਾਨੂੰ ਕੋਈ ਕਿ ਨਹੀਂ? ਕੀ ਮੈਂ ਕਦੀ ਤੁਹਾਡੇ ਕਮਰੇ 'ਚ ਐਵੇਂ ਆਈ ਆ?" ਤਾਂ ਪ੍ਰੀਤ ਨੇ ਆਪਣੇ ਦੋਵੇਂ ਹੱਥ ਆਪਣੇ ਲੱਕ ਤੇ ਰੱਖਦੇ ਹੋਏ ਕਿਹਾ, "ਕੋਮਲ, ਤੈਨੂੰ ਘਰ ਦੇ ਕੰਮ ਤਾਂ ਕਰਨੇ ਹੀ ਪੈਣਗੇ। ਤੂੰ ਘਰ ਦਾ ਕੋਈ ਕੰਮ ਨਹੀਂ ਕਰਦੀ। ਵੇਖ, ਐਵੇਂ ਹੁਣ ਐਵੇਂ ਤਾਂ ਨਹੀਂ ਸਰਨਾ। ਚੁੱਪਚਾਪ ਹੁਣ ਉੱਠ ਤੇ ਘਰ ਦੇ ਕੰਮਾਂ 'ਚ ਮੇਰੀ ਮਦਦ ਕਰਵਾ।" ਕੋਮਲ ਨੇ ਪ੍ਰੀਤ ਦੇ ਹੱਥੋਂ ਹੈੱਡਫੋਨ ਫੜਦੇ ਹੋਏ ਕਿਹਾ, "ਤੁਸੀਂ ਮੇਰੀ ਸੱਸ ਨਹੀਂ ਹੋ ਜਿਹੜਾ ਮੈਂ ਤੁਹਾਡੇ ਆਰਡਰ ਮੰਨਾਂ। ਜੇ ਮੈਨੂੰ ਮੰਮੀ ਜੀ ਕਹਿਣਗੇ ਤਾਂ ਮੈਂ ਕਰ ਦੂੰਗੀ, ਨਹੀਂ ਤਾਂ ਮੈਂ ਨਹੀਂ ਕੁਝ ਕਰਨਾ। ਜਠਾਣੀ ਆ, ਜਠਾਣੀ ਬਣ ਕੇ ਰਹਿ, ਮੇਰੀ ਸੱਸ ਬਣਨ ਦੀ ਕੋਸ਼ਿਸ਼ ਨਾ ਕਰ।" ਪ੍ਰੀਤ ਆਪਣਾ ਉਦਾਸ ਜਿਹਾ ਮੂੰਹ ਲੈ ਕੇ ਕੋਮਲ ਦੇ ਕਮਰੇ ਵਿੱਚੋਂ ਚਲੀ ਗਈ ਤੇ ਆਪਣੇ ਕਮਰੇ ਵਿੱਚ ਜਾ ਕੇ ਬਹਿ ਗਈ। ਥੋੜ੍ਹੀ ਦੇਰ ਬਾਅਦ ਸੱਸ ਪ੍ਰੀਤ ਦੇ ਕਮਰੇ ਵਿੱਚ ਆਈ ਤੇ ਆ ਕੇ ਕਹਿਣ ਲੱਗੀ, "ਇਹ ਕੀ ਡਰਾਮਾ ਆ ਤੇਰਾ? ਰਸੋਈ 'ਚ ਖਲਾਰਾ ਪਿਆ ਆ ਤੇ ਤੂੰ ਇੱਥੇ ਆ ਕੇ ਆਰਾਮ ਨਾਲ ਬਹਿ ਗਈ ਆ। ਕੀ ਦੁਪਹਿਰਾਂ ਦਾ ਖਾਣਾ ਨਹੀਂ ਬਣਾਉਣਾ? ਦੋਵੇਂ ਮੁੰਡੇ ਘਰ ਆਉਂਦੇ ਹੀ ਹੋਣੇ ਆ ਖਾਣਾ ਖਾਣ।" ਤਾਂ ਪ੍ਰੀਤ ਚੁੱਪਚਾਪ ਉੱਠ ਕੇ ਰਸੋਈ ਵਿੱਚ ਗਈ ਤੇ ਆਪਣਾ, ਆਪਣੀ ਸੱਸ ਦਾ ਤੇ ਗੁਰਪ੍ਰੀਤ ਦਾ ਖਾਣਾ ਬਣਾ ਲਿਆ ਤੇ ਰਸੋਈ ਸਾਫ਼ ਕਰਕੇ ਵਾਪਸ ਕਮਰੇ ਵਿੱਚ ਆ ਕੇ ਬਹਿ ਗਈ। ਜਦੋਂ ਦੋਵੇਂ ਮੁੰਡੇ ਘਰ ਖਾਣਾ ਖਾਣ ਆਏ ਤਾਂ ਪ੍ਰੀਤ ਨੇ ਆਪਣੀ ਸੱਸ ਦਾ ਤੇ ਗੁਰਪ੍ਰੀਤ ਦਾ ਖਾਣਾ ਤੇ ਆਪਣਾ ਟੇਬਲ ਤੇ ਲਾ ਦਿੱਤਾ। ਤਿੰਨ ਪਲੇਟਾਂ ਵੇਖ ਕੇ ਸੱਸ ਬੋਲੀ, "ਇਹ ਕੀ ਆ? ਇਹਨਾਂ ਦੋਵਾਂ ਦਾ ਖਾਣਾ ਕਿੱਥੇ ਆ?" ਤਾਂ ਪ੍ਰੀਤ ਨੇ ਅਭੀ ਤੇ ਕੋਮਲ ਵੱਲ ਵੇਖਦੇ ਹੋਏ ਕਿਹਾ, "ਮੈਂ ਇਹਨਾਂ ਦੋਵਾਂ ਦਾ ਖਾਣਾ ਨਹੀਂ ਬਣਾਇਆ, ਮੈਂ ਆਪਣਾ, ਤੁਹਾਡਾ ਤੇ ਆਪਣੇ ਪਤੀ ਦਾ ਹੀ ਖਾਣਾ ਬਣਾਇਆ ਆ।" ਗੁਰਪ੍ਰੀਤ ਨੇ ਹੈਰਾਨ ਹੋ ਕੇ ਪ੍ਰੀਤ ਵੱਲ ਵੇਖਿਆ ਤੇ ਬੋਲਿਆ, "ਕਿਉਂ, ਐਵੇਂ ਕਿਉਂ ਕੀਤਾ ਤੂੰ?" ਤਾਂ ਪ੍ਰੀਤ ਬੋਲੀ, "ਕਿਉਂਕਿ ਇਹ ਘਰ ਦਾ ਕੋਈ ਕੰਮ ਨਹੀਂ ਕਰਦੀ। 6 ਮਹੀਨੇ ਹੋ ਗਏ ਇਹਦੇ ਵਿਆਹ ਨੂੰ। ਮੈਂ ਕਿਸੇ ਦੀ ਨੌਕਰ ਨਹੀਂ ਲੱਗੀ ਜਿਹੜਾ ਸਾਰਾ ਕੰਮ ਮੈਂ ਇਕੱਲੀ ਕਰਾਂ। ਇਹ ਆਪਣਾ ਤੇ ਆਪਣੇ ਪਤੀ ਦਾ ਖਾਣਾ ਤਾਂ ਬਣਾ ਹੀ ਸਕਦੀ ਆ, ਇਹਦੇ ਹੱਥ ਪੈਰ ਵੀ ਚੱਲਦੇ ਆ।" ਅਭੀ ਨੇ ਪ੍ਰੀਤ ਵੱਲ ਵੇਖ ਕੇ ਕਿਹਾ, "ਭਾਬੀ, ਅੱਜ ਤੱਕ ਜਦ ਤੈਨੂੰ ਕੋਈ ਇਤਰਾਜ਼ ਨਹੀਂ ਸੀ ਖਾਣਾ ਬਣਾਉਣ 'ਚ, ਤਾਂ ਅੱਜ ਕਿਵੇਂ ਹੋ ਗਿਆ?" ਤਾਂ ਪ੍ਰੀਤ ਕਹਿਣ ਲੱਗੀ, "ਕਿਉਂਕਿ ਅੱਜ ਤੇਰੀ ਘਰਵਾਲੀ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਗੱਲ ਕੀਤੀ ਆ। ਇਹਨੂੰ 6 ਮਹੀਨੇ ਹੋ ਗਏ ਇਸ ਘਰ 'ਚ ਆਈ ਨੂੰ, ਇਹਨੇ ਇੱਕ ਕੰਮ ਨੂੰ ਹੱਥ ਨਹੀਂ ਲਾਇਆ ਕਦੇ। ਇਨਸਾਨ ਘੱਟੋ ਘੱਟ ਆਪਣਾ ਕਮਰਾ ਤਾਂ ਸਾਫ਼ ਕਰ ਹੀ ਸਕਦਾ ਆ ਨਾ। ਕਮਰੇ 'ਚ ਝਾੜੂ ਪੋਚਾ ਵੀ ਨਹੀਂ ਕਰਦੀ ਏ। ਜੇ ਕੁੱਤਾ ਵੀ ਕਿਤੇ ਬਹਿੰਦਾ ਆ ਨਾ, ਤਾਂ ਉਹ ਵੀ ਪੂਛ ਮਾਰ ਕੇ ਬਹਿੰਦਾ ਆ, ਪਰ ਇਹ ਤਾਂ ਉਹਦੇ ਤੋਂ ਵੀ ਗਈ ਗੁਜ਼ਰੀ ਆ।
ਇਥੋਂ ਤੱਕ ਕਿ ਕਦੀ ਇਹਨੇ ਆਪਣੇ ਜਾਂ ਤੇਰੇ ਜੂਠੇ ਭਾਂਡੇ ਵੀ ਨਹੀਂ ਚੁੱਕੇ।" ਅਭੀ ਪ੍ਰੀਤ ਦੀ ਗੱਲ ਵਿੱਚ ਹੀ ਕੱਟਦੇ ਹੋਏ ਬੋਲਿਆ, "ਉਹੋ ਤਾਂ ਪੁੱਛਦਾ ਆ ਮੈਂ ਤੁਹਾਨੂੰ ਕਿ ਅੱਜ ਕੀ ਹੋ ਗਿਆ? 6 ਮਹੀਨਿਆਂ ਤੋਂ ਤੁਸੀਂ ਹੀ ਕਰਦੇ ਸੀ ਸਾਰਾ ਕੰਮ, ਤਾਂ ਅੱਜ ਕਿਉਂ ਮਨਾ ਕਰਦੇ ਹੋ?" ਤਾਂ ਗੁਰਪ੍ਰੀਤ ਅਭੀ ਦੀ ਗੱਲ ਵਿੱਚ ਹੀ ਕੱਟਦੇ ਹੋਏ ਬੋਲ ਪਿਆ, "ਅੱਛਾ, ਜੋ 6 ਮਹੀਨਿਆਂ ਤੋਂ ਹੋ ਰਿਹਾ ਆ ਤੈਨੂੰ ਸਹੀ ਲੱਗਦਾ ਆ? ਪਿਛਲੇ 2 ਸਾਲਾਂ ਤੋਂ ਇਹ ਕਰਦੀ ਆ ਘਰ ਦੇ ਸਾਰੇ ਕੰਮ, ਅਸੀਂ ਵੀ ਸਾਰਿਆਂ ਨੇ ਵੇਖਿਆ ਆ। ਹੁਣ ਤਾਂ ਤੇਰੀ ਘਰਵਾਲੀ ਆ ਗਈ ਆ, ਕੀ ਉਹ ਕੋਈ ਕੰਮ ਨਹੀਂ ਕਰ ਸਕਦੀ? ਜੇ ਉਹ ਕੰਮਾਂ 'ਚ ਹੱਥ ਵੰਡਾਵੇ ਤਾਂ ਪ੍ਰੀਤ ਨੂੰ ਵੀ ਸੌਖਾ ਹੋ ਜਾਵੇ। ਤੂੰ ਆਪਣੀ ਘਰਵਾਲੀ ਨੂੰ ਕਹਿਣ ਦੀ ਬਜਾਏ ਉਲਟਾ ਪ੍ਰੀਤ ਨੂੰ ਬੋਲ ਰਿਹਾ ਆ। ਇਹਦੇ ਤੇ ਤੇਰਾ ਕੀ ਹੱਕ ਬਣਦਾ ਆ ਭਲਾ ਬੋਲਣ ਦਾ?" ਸੱਸ ਨੇ ਪ੍ਰੀਤ ਵੱਲ ਵੇਖਿਆ ਤੇ ਗੁੱਸੇ ਵਿੱਚ ਬੋਲੀ, "ਇਹੋ ਚਾਹੁੰਦੀ ਸੀ ਨਾ ਤੂੰ ਕਿ ਦੋਵਾਂ ਭਰਾਵਾਂ 'ਚ ਲੜਾਈ ਪੈ ਜੇ? ਚੱਲ ਪੈ ਗਈ ਲੜਾਈ, ਹੁਣ ਠੰਡ ਪੈ ਗਈ ਤੇਰੇ ਕਲੇਜੇ?" ਗੁਰਪ੍ਰੀਤ ਨੇ ਆਪਣੀ ਮੰਮੀ ਵੱਲ ਵੇਖ ਕੇ ਕਿਹਾ, "ਮੰਮੀ, ਤੁਸੀਂ ਇੰਨਾ ਭੇਦਭਾਵ ਕਿਵੇਂ ਕਰ ਸਕਦੇ ਹੋ? ਅਸੀਂ ਦੋਵੇਂ ਤੁਹਾਡੇ ਹੀ ਪੁੱਤ ਆਂ, ਜਾਂ ਤੁਸੀਂ ਮੈਨੂੰ ਕਿਸੇ ਯਤੀਮਖਾਨੇ 'ਚੋਂ ਲੈ ਕੇ ਆਏ ਹੋ? ਸ਼ੁਰੂ ਤੋਂ ਹੀ ਤੁਸੀਂ ਬਸ ਮੈਨੂੰ ਹੀ ਦਬਾਉਂਦੇ ਆਏ ਹੋ। ਜੇ ਕੋਈ ਘਰ ਦਾ ਸਮਾਨ ਲੈ ਕੇ ਆਉਣਾ ਹੋਵੇ ਤਾਂ ਉਹ ਵੀ ਮੈਂ ਹੀ ਲੈ ਕੇ ਆਵਾਂ, ਜੇ ਕਿਸੇ ਰਿਸ਼ਤੇਦਾਰ ਦੇ ਜਾਣਾ ਹੋਵੇ ਜਾਂ ਕਿਸੇ ਨੂੰ ਕੁਝ ਦੇਣਾ ਹੋਵੇ ਉਹ ਵੀ ਮੈਂ ਹੀ ਕਰਾਂ, ਬਿਜਲੀ ਦੇ ਬਿੱਲ ਦੇਣੇ ਹੋਣ ਉਹ ਵੀ ਮੈਂ ਹੀ ਦੇਵਾਂ। ਅਭੀ ਕਿਉਂ ਨਹੀਂ ਇਹ ਸਾਰੇ ਕੰਮ ਕਰ ਸਕਦਾ? ਕਿਉਂਕਿ ਉਹ ਛੋਟਾ ਆ ਤੇ ਮੈਂ ਵੱਡਾ ਆ, ਵੱਡੇ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਆ। ਤੁਸੀਂ ਕਦੀ ਸਾਨੂੰ ਇੱਕ ਬਰਾਬਰ ਨਹੀਂ ਰੱਖਿਆ, ਹਮੇਸ਼ਾ ਮੈਨੂੰ ਹੀ ਦਬਾਉਂਦੇ ਹੋ। ਪਰ ਹੁਣ ਮੈਂ ਜੋ ਆਪਣੇ ਨਾਲ ਸ਼ੁਰੂ ਤੋਂ ਹੁੰਦਾ ਆਇਆ ਆ ਨਾ, ਮੈਂ ਆਪਣੀ ਘਰਵਾਲੀ ਨਾਲ ਨਹੀਂ ਹੋਣ ਦੇਵਾਂਗਾ। ਦੋਵੇਂ ਹੀ ਘਰ ਦੀਆਂ ਬਹੂਆਂ ਆ, ਦੋਵੇਂ ਮਿਲ ਕੇ ਕੰਮ ਕਰਨਗੀਆਂ।" ਕੋਮਲ ਨੇ ਗੁਰਪ੍ਰੀਤ ਵੱਲ ਵੇਖਿਆ ਤੇ ਬੋਲੀ, "ਵੀਰ ਜੀ ਵੇਖੋ, ਮੈਂ ਆਪਣੇ ਘਰ ਕਦੀ ਕੰਮ ਨਹੀਂ ਕੀਤਾ, ਇੱਕ ਚਮਚਾ ਵੀ ਇੱਥੋਂ ਚੁੱਕ ਕੇ ਉੱਥੇ ਨਹੀਂ ਰੱਖਿਆ, ਤਾਂ ਮੇਰੇ ਕੋਲੋਂ ਤਾਂ ਬਿਲਕੁਲ ਉਮੀਦ ਨਾ ਰੱਖਿਓ ਕਿ ਮੈਂ ਕੋਈ ਕੰਮ ਕਰੂੰਗੀ। ਮੈਂ ਨਹੀਂ ਕਰ ਸਕਦੀ। ਇੰਨਾ ਹੀ ਆ ਤਾਂ ਘਰ ਕੋਈ ਨੌਕਰ ਰੱਖ ਲਓ।" ਗੁਰਪ੍ਰੀਤ ਨੇ ਕੋਮਲ ਵੱਲ ਵੇਖਿਆ ਤੇ ਬੋਲਿਆ, "ਤੂੰ ਕੀ ਸੋਚਦੀ ਆ ਕਿ ਪ੍ਰੀਤ ਆਪਣੇ ਘਰ ਭਾਂਡੇ ਮਾਂਜਦੀ ਆਈ ਆ? ਕੋਮਲ, ਇਹ ਤੇਰੀ ਗਲਤਫਹਿਮੀ ਆ। ਇਹ ਵੀ ਤੇਰੇ ਪਰਿਵਾਰ ਵਰਗੇ ਪਰਿਵਾਰ ਵਿੱਚੋਂ ਹੀ ਆਈ ਆ। ਇਹਨੇ ਵੀ ਕਦੇ ਆਪਣੇ ਘਰ ਕੋਈ ਕੰਮ ਨਹੀਂ ਸੀ ਕੀਤਾ, ਪਰ ਜਦੋਂ ਦੀ ਇਸ ਘਰ 'ਚ ਆਈ ਆ ਨਾ, ਇਹਨੂੰ 2 ਸਾਲ ਹੋ ਗਏ ਆਈ ਨੂੰ, ਉਦੋਂ ਦਾ ਇਹਨੇ ਪੂਰਾ ਘਰ ਸਾਂਭਿਆ ਆ। ਤੁਸੀਂ ਤਾਂ ਫਿਰ ਵੀ ਤਿੰਨ ਭੈਣਾਂ ਹੋ ਆਪਣੇ ਘਰ, ਇਹ ਤਾਂ ਦੋ ਭਰਾਵਾਂ ਦੀ ਇਕੱਲੀ ਭੈਣ ਆ। ਜੇ ਇਹ ਕਰ ਸਕਦੀ ਆ ਤਾਂ ਤੂੰ ਕਿਉਂ ਨਹੀਂ ਕਰ ਸਕਦੀ ਭਲਾ?" ਤਾਂ ਅਭੀ ਬੋਲਿਆ, "ਵੀਰ, ਮੇਰੀ ਘਰ ਵਾਲੀ ਕੋਈ ਕੰਮ ਨਹੀਂ ਕਰੂਗੀ।" ਗੁਰਪ੍ਰੀਤ ਨੇ ਅਭੀ ਵੱਲ ਵੇਖ ਕੇ ਕਿਹਾ, "ਤਾਂ ਠੀਕ ਆ, ਤੂੰ ਆਪਣਾ ਚੌਂਕਾ ਚੁੱਲ੍ਹਾ ਵੱਖ ਕਰ ਲਾ, ਚੰਗੀ ਭਲੀ ਤਨਖਾਹ ਮਿਲਦੀ ਆ ਤੈਨੂੰ, ਤੂੰ ਸਾਰਾ ਕੁਝ ਸਾਂਭ ਸਕਦਾ ਆ।" ਤਾਂ ਅਭੀ, ਕੋਮਲ ਤੇ ਮਾਂ ਤਿੰਨੇ ਹੀ ਗੁਰਪ੍ਰੀਤ ਦੀ ਗੱਲ ਸੁਣ ਕੇ ਹੈਰਾਨ ਹੋ ਗਏ।
ਮਾਂ ਨੇ ਗੁਰਪ੍ਰੀਤ ਨੂੰ ਘੂਰਦੇ ਹੋਏ ਕਿਹਾ, "ਕੀ ਕਿਹਾ ਤੂੰ? ਮੇਰੇ ਘਰ ਦੋ ਚੁੱਲ੍ਹੇ ਬਲਣਗੇ? ਤੇਰੀ ਹਿੰਮਤ ਕਿਵੇਂ ਹੋਈ ਮੇਰੇ ਘਰ ਦੇ ਦੋ ਟੁਕੜੇ ਕਰਨ ਦੀ ਗੱਲ ਕਰਨ ਦੀ?" ਗੁਰਪ੍ਰੀਤ ਨੇ ਆਪਣੀ ਮੰਮੀ ਵੱਲ ਵੇਖਿਆ ਤੇ ਬੋਲਿਆ, "ਤਾਂ ਤੁਹਾਨੂੰ ਰਸੋਈ ਦੇ ਦੋ ਟੁਕੜੇ ਤਾਂ ਦਿਖਾਈ ਦਿੰਦੇ ਆ, ਪਰ ਤੁਹਾਨੂੰ ਇਹ ਨਹੀਂ ਦਿਖਾਈ ਦਿੰਦਾ ਕਿ ਤੁਸੀਂ ਇੱਕ ਬਹੂ ਦੇ ਨਾਲ ਬੇਇਨਸਾਫੀ ਕਰ ਰਹੇ ਹੋ।" ਅਭੀ ਗੁੱਸੇ ਵਿੱਚ ਆ ਕੇ ਬੋਲਿਆ, "ਹਾਂ ਠੀਕ ਆ, ਜੇ ਤੁਸੀਂ ਮੈਨੂੰ ਵੱਖ ਹੀ ਕਰਨਾ ਚਾਹੁੰਦੇ ਹੋ ਤਾਂ ਮੈਂ ਵੱਖ ਹੋ ਜਾਊਂਗਾ।" ਤਾਂ ਗੁਰਪ੍ਰੀਤ ਬੋਲਿਆ, "ਅੱਛਾ ਠੀਕ ਆ, ਤਾਂ ਮੈਂ ਉੱਤੇ ਵਾਲਾ ਪੋਰਸ਼ਨ ਸਾਫ਼ ਕਰਵਾ ਦਿੰਨਾ ਆ, ਉੱਤੇ ਤੁਸੀਂ ਦੋਵੇਂ ਰਹਿਓ।" ਤਾਂ ਅਭੀ ਬੋਲਿਆ, "ਨਹੀਂ, ਅਸੀਂ ਥੱਲੇ ਰਹਾਂਗੇ, ਉੱਤੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ।" ਤਾਂ ਗੁਰਪ੍ਰੀਤ ਬੋਲਿਆ, "ਠੀਕ ਆ, ਪਰ ਮੰਮੀ 6 ਮਹੀਨੇ ਤੇਰੇ ਨਾਲ ਰਹੂਗੀ ਤੇ 6 ਮਹੀਨੇ ਮੇਰੇ ਨਾਲ।" ਅਭੀ ਕੋਮਲ ਨੂੰ ਬੋਲਿਆ, "ਚੱਲ ਮੇਰੇ ਨਾਲ, ਆਪਾਂ ਰਸੋਈ ਦਾ ਸਮਾਨ ਖਰੀਦ ਕੇ ਲੈ ਆਉਂਦੇ ਆ।" ਤਾਂ ਕੋਮਲ ਜਿਹੜੀ ਇੰਨੀ ਦੇਰ ਤੋਂ ਚੁੱਪ ਬੈਠੀ ਸੀ, ਕਿਸੇ ਨੂੰ ਕੁਝ ਨਹੀਂ ਸੀ ਕਹਿ ਰਹੀ, ਉਹ ਚਿੱਲਾ ਕੇ ਬੋਲੀ, "ਤੁਸੀਂ ਇੱਕ ਵਾਰ ਮੇਰੇ ਕੋਲੋਂ ਤਾਂ ਪੁੱਛੋ ਮੈਂ ਕੀ ਚਾਹੁੰਦੀ ਆ, ਤੁਸੀਂ ਤਾਂ ਮੇਰੇ ਕੋਲੋਂ ਕੁਝ ਪੁੱਛਿਆ ਹੀ ਨਹੀਂ।" ਤਾਂ ਪ੍ਰੀਤ ਨੇ ਕੋਮਲ ਵੱਲ ਵੇਖ ਕੇ ਕਿਹਾ, "ਕਿਉਂ, ਉਹ ਤਾਂ ਹੋ ਰਿਹਾ ਆ ਨਾ ਜੋ ਤੂੰ ਚਾਹੁੰਦੀ ਆ, ਤਾਂ ਇਹਦੇ 'ਚ ਪੁੱਛਣ ਦੀ ਕੀ ਲੋੜ ਆ? ਤੇ ਕਿੱਥੇ ਆ ਲੋੜ ਭਲਾ?" ਕੋਮਲ ਨੇ ਪ੍ਰੀਤ ਨੂੰ ਕਿਹਾ, "ਦੀਦੀ ਇਹੋ ਜਿਹਾ ਕੁਝ ਨਹੀਂ, ਤੁਸੀਂ ਗਲਤ ਸਮਝ ਰਹੇ ਹੋ।" ਸੱਸ ਪ੍ਰੀਤ ਤੇ ਚਿੱਲਾਉਂਦੇ ਹੋਏ ਬੋਲੀ, "ਹਾਂ, ਤੂੰ ਤਾਂ ਚਾਹੁੰਦੀ ਸੀ, ਤਾਂ ਹੀ ਤਾਂ ਅਭੀ ਦੇ ਵਿਆਹ ਤੋਂ ਪਹਿਲਾਂ ਉਹਦਾ ਕੋਈ ਕੰਮ ਨਹੀਂ ਸੀ ਕਰਦੀ।" ਤਾਂ ਪ੍ਰੀਤ ਨੇ ਸੱਸ ਵੱਲ ਘੂਰ ਕੇ ਵੇਖਿਆ ਤੇ ਬੋਲੀ, "ਮੰਮੀ ਜੀ, ਐਵੇਂ ਕਿਵੇਂ ਕਹਿ ਸਕਦੇ ਹੋ ਤੁਸੀਂ? ਮੈਂ ਕਦੀ ਅਭੀ ਦਾ ਕੋਈ ਕੰਮ ਕਰਨ ਤੋਂ ਮਨਾ ਨਹੀਂ ਕੀਤਾ, ਖਾਣਾ ਤਾਂ ਮੈਂ ਉਹਦੇ ਲਈ ਬਣਾਉਂਦੀ ਸੀ ਨਾ।" ਤਾਂ ਗੁਰਪ੍ਰੀਤ ਨੇ ਆਪਣਾ ਖਾਣਾ ਖਤਮ ਕੀਤਾ ਤੇ ਸਿੱਧਾ ਉੱਤੇ ਚਲਾ ਗਿਆ ਤੇ ਉੱਤੇ ਵਾਲਾ ਮਕਾਨ ਸਾਫ਼ ਕਰਨ ਲੱਗਾ। ਫਿਰ ਥੱਲੇ ਆ ਕੇ ਉਹਨੇ ਅਭੀ ਨੂੰ ਆਪਣਾ ਸਮਾਨ ਪੈਕ ਕਰਨ ਲਈ ਕਿਹਾ। ਮਾਂ ਪ੍ਰੀਤ ਦੇ ਕੋਲ ਗਈ ਤੇ ਬੋਲੀ, "ਮੇਰਾ ਦਿਲ ਤਾਂ ਕਰਦਾ ਆ ਕਿ ਤੇਰੇ ਮੂੰਹ ਤੇ ਇੱਕ ਜ਼ੋਰ ਦਾ ਥੱਪੜ ਮਾਰਾਂ, ਜੋ ਤੂੰ ਚਾਹੁੰਦੀ ਸਾਂ ਉਹ ਸਭ ਹੋਇਆ ਆ। ਇਸ ਘਰ ਦੇ ਤੂੰ ਦੋ ਟੋਟੇ ਕਰਵਾ ਹੀ ਦਿੱਤੇ। ਇਹੋ ਸੰਸਕਾਰ ਲੈ ਕੇ ਆਈ ਆ ਤੂੰ ਆਪਣੇ ਮਾਂ-ਪਿਓ ਕੋਲੋਂ। ਮੈਂ ਤੇਰੇ ਮਾਂ-ਪਿਓ ਨੂੰ ਦੱਸੂੰਗੀ, ਉਹਨਾਂ ਨਾਲ ਗੱਲ ਕਰੂੰਗੀ।" ਤਾਂ ਪ੍ਰੀਤ ਬੋਲੀ, "ਜੇ ਮੇਰਾ ਮਾਂ-ਪਿਓ ਆਊਗਾ ਨਾ ਤੇ ਇਹਦਾ ਵੀ ਆਊਗਾ, ਸਮਝ ਲਿਓ। ਤੇ ਹਾਂ, ਇਸ ਘਰ ਦੇ ਦੋ ਟੁਕੜੇ ਹੋਣ 'ਚ ਮੈਂ ਕੱਲੀ ਜ਼ਿੰਮੇਵਾਰ ਨਹੀਂ, ਤੁਹਾਡੀ ਛੋਟੀ ਬਹੂ ਵੀ ਆ। ਜੇ ਉਹਨੇ ਘਰ ਦੇ ਕੰਮਾਂ 'ਚ ਮੇਰੀ ਮਦਦ ਕਰਵਾਈ ਹੁੰਦੀ ਤਾਂ ਇਹ ਨੌਬਤ ਨਾ ਆਉਂਦੀ।" ਉਦੋਂ ਹੀ ਉੱਥੇ ਗੁਰਪ੍ਰੀਤ ਆਇਆ ਤੇ ਬੋਲਿਆ, "ਮੰਮੀ, ਤੁਸੀਂ ਇਹੋ ਜਿਹੀਆਂ ਗੱਲਾਂ ਕਿਵੇਂ ਕਰ ਸਕਦੇ ਹੋ? ਸਭ ਕੁਝ ਵੇਖਦੇ ਹੋਏ ਤੁਸੀਂ ਅੱਖਾਂ ਬੰਦ ਕਿਵੇਂ ਕਰ ਸਕਦੇ ਹੋ? ਕੌਣ ਸਹੀ ਆ, ਕੌਣ ਗਲਤ, ਇਹ ਸਾਰਾ ਤੁਹਾਨੂੰ ਪਤਾ ਆ, ਫਿਰ ਵੀ ਤੁਸੀਂ ਇੱਕ ਹੀ ਬਹੂ ਦਾ ਸਾਥ ਦਿੰਦੇ ਹੋ। ਇਹ ਤੁਸੀਂ ਗਲਤ ਕਰ ਰਹੇ ਹੋ ਮੰਮੀ।" ਤਾਂ ਮਾਂ ਆਪਣੇ ਮੱਥੇ ਤੇ ਹੱਥ ਮਾਰਦੇ ਹੋਏ ਬੋਲੀ, "ਹਾਂ, ਮੈਂ ਤਾਂ ਹਮੇਸ਼ਾ ਤੋਂ ਹੀ ਗਲਤ ਸੀ, ਮੈਂ ਹੀ ਗਲਤ ਕੀਤਾ। ਪਹਿਲਾਂ ਤੇਰੇ ਦਾਦੇ ਦਾਦੇ ਨੂੰ ਮੈਨੂੰ ਗਲਤ ਕਿਹਾ ਤੇ ਅੱਜ ਮੇਰੇ ਬੱਚੇ ਮੈਨੂੰ ਗਲਤ ਕਹਿ ਰਹੇ ਆ। ਇਹਦੇ ਤੋਂ ਤਾਂ ਚੰਗਾ ਮੈਂ ਮਰ ਹੀ ਜਾਂਦੀ।" ਪ੍ਰੀਤ ਤੇ ਗੁਰਪ੍ਰੀਤ ਚੁੱਪ ਹੋ ਗਏ। ਅਭੀ ਰਸੋਈ ਦਾ ਸਾਰਾ ਸਮਾਨ ਲੈ ਕੇ ਆ ਗਿਆ। ਸਮਾਨ ਵੇਖਦੇ ਹੀ ਕੋਮਲ ਦਾ ਦਿਲ ਡਰ ਗਿਆ ਤੇ ਉਹ ਅਭੀ ਨੂੰ ਕਮਰੇ ਵਿੱਚ ਲਿਜਾ ਕੇ ਬੋਲੀ, "ਤੇਰਾ ਦਿਮਾਗ ਖਰਾਬ ਹੋ ਗਿਆ? ਘੱਟੋ ਘੱਟ ਇੱਕ ਵਾਰ ਮੇਰੇ ਨਾਲ ਸਲਾਹ ਤਾਂ ਕਰ ਲੈਂਦਾ। ਰਸੋਈ ਦਾ ਸਾਰਾ ਸਮਾਨ ਲਿਆ ਕੇ ਇੱਥੇ ਸੁੱਟ ਦਿੱਤਾ ਈ। ਤੂੰ ਆਪ ਤਾਂ ਆਫਿਸ ਚਲਿਆ ਜਾਏਂਗਾ ਤੇ ਮੈਂ ਇਕੱਲੀ ਘਰ ਰਹਿ ਜੂੰਗੀ ਸਾਰਾ ਕੰਮ ਕਰਨ ਨੂੰ। ਉੱਤੋਂ ਤੇਰੀ ਮਾਂ ਦੇ ਇੰਨੇ ਨਖਰੇ ਆ, ਮੇਰੇ ਤੋਂ ਨਹੀਂ ਝੱਲੇ ਜਾਣੇ। ਦੀਦੀ ਝੱਲਦੀ ਸੀ, ਪਤਾ ਨਹੀਂ ਕਿਵੇਂ ਝੱਲਦੀ ਸੀ ਤੇਰੀ ਮਾਂ ਦੇ ਨਖਰੇ। ਮਾਫੀ ਮੰਗ ਲੈਂਦੇ ਆ ਸਾਰਿਆਂ ਕੋਲੋਂ, ਸਾਰੇ ਇਕੱਠੇ ਰਹਿੰਦੇ ਆ।" ਤਾਂ ਅਭੀ ਨੇ ਕਿਹਾ, "ਹੁਣ ਨਹੀਂ ਹੋ ਸਕਦਾ ਕੁਝ, ਮੈਂ ਸਮਾਨ ਲਿਆ ਕੇ ਰੱਖ ਦਿੱਤਾ ਆ। ਇਹ ਗੱਲ ਤਾਂ ਤੈਨੂੰ ਪਹਿਲਾਂ ਕਹਿਣੀ ਚਾਹੀਦੀ ਸੀ ਨਾ।" ਤਾਂ ਕੋਮਲ ਨੇ ਗੁੱਸੇ ਵਿੱਚ ਕਿਹਾ, "ਤਾਂ ਕੀ ਸਮਾਨ ਤੂੰ ਮੇਰੇ ਕੋਲੋਂ ਪੁੱਛ ਕੇ ਲੈ ਕੇ ਆਇਆ ਆ? ਹੁਣ ਦੋ ਹੀ ਕੰਮ ਹੋ ਸਕਦੇ ਆ ਬਸ, ਜਾਂ ਤਾਂ ਤੇਰੀ ਮਾਂ ਹਮੇਸ਼ਾ ਜੇਠ ਜਠਾਣੀ ਨਾਲ ਰਹੇ ਜਾਂ ਫਿਰ ਅਸੀਂ ਸਾਰੇ ਇਕੱਠੇ ਰਹੀਏ। ਇਹਦੇ ਇਲਾਵਾ ਮੈਨੂੰ ਹੋਰ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਹੁਣ ਜੋ ਕੀਤਾ ਆ ਭਰਨਾ ਤਾਂ ਪਊਗਾ ਹੀ। ਗੁੱਸੇ ਵਿੱਚ ਆ ਕੇ ਤੂੰ ਕਹਿ ਤਾਂ ਦਿੱਤਾ ਕਿ ਰਸੋਈ ਵੱਖ ਕਰ ਲੈਨੇ ਆ, ਕੀਤਾ ਤੂੰ ਤੇ ਭਰਨਾ ਮੈਨੂੰ ਪਊਗਾ ਹੁਣ। ਬਸ ਮੈਂ ਇੱਕ ਗੱਲ ਕਹਿ ਦੇਨੀ ਆ ਤੈਨੂੰ, ਤੇਰੀ ਮਾਂ ਨੂੰ ਮੈਂ ਨਹੀਂ ਰੱਖਣਾ ਆਪਣੇ ਨਾਲ। ਤਾਂ ਅਭੀ ਬੋਲਿਆ, "ਠੀਕ ਆ ਮੰਮੀ, ਤੇਰੇ ਨਾਲ ਨਹੀਂ ਰਹੂਗੀ। ਮੈਂ ਮੰਮੀ ਤੇ ਵੀਰ ਨੂੰ ਸਮਝਾ ਲਵਾਂਗਾ, ਉਹ ਹਮੇਸ਼ਾ ਆਪਣੇ ਨਾਲ ਮੰਮੀ ਨੂੰ ਰੱਖ ਲੈਣਗੇ। ਬਸ ਮੈਂ ਮੰਮੀ ਦਾ ਖਰਚਾ ਵੀਰ ਨੂੰ ਦੇ ਦਿਆ ਕਰੂੰਗਾ।" ਕੋਮਲ ਇਹ ਗੱਲ ਸੁਣਦੇ ਹੀ ਚਿੱਲਾ ਕੇ ਬੋਲੀ, "ਕਿਉਂ ਦੇਵੇਂਗਾ ਭਲਾ ਤੂੰ ਮਾਂ ਦਾ ਖਰਚਾ? ਅਸੀਂ ਨਹੀਂ ਕੋਈ ਖਰਚਾ ਖੁਰਚਾ ਦੇਣਾ, ਵੀਰ ਇਕੱਲਾ ਹੀ ਸਾਂਭੇ ਸਾਰਾ ਕੁਝ।" ਅਭੀ ਤੇ ਕੋਮਲ ਨੂੰ ਨਹੀਂ ਸੀ ਪਤਾ ਕਿ ਸਾਰੀਆਂ ਗੱਲਾਂ ਉਹਨਾਂ ਦੀ ਮੰਮੀ ਉਹਨਾਂ ਦੇ ਕਮਰੇ ਦੇ ਬਾਹਰ ਖੜੀ ਸੁਣ ਰਹੀ ਸੀ। ਇਹ ਸਾਰਾ ਕੁਝ ਸੁਣ ਕੇ ਮਾਂ ਨੂੰ ਬਹੁਤ ਧੱਕਾ ਲੱਗਾ, ਕਿਉਂਕਿ ਉਹਨੇ ਅਭੀ ਤੇ ਕੋਮਲ ਕੋਲੋਂ ਕਦੀ ਇਹ ਉਮੀਦ ਨਹੀਂ ਸੀ ਕੀਤੀ। ਮਾਂ ਅੰਦਰ ਕਮਰੇ ਵਿੱਚ ਗਈ ਤੇ ਰੋਂਦੇ ਹੋਏ ਅਭੀ ਨੂੰ ਵੇਖ ਕੇ ਬੋਲੀ, "ਮੈਨੂੰ ਆਪਣੇ ਵੱਡੇ ਨੂੰਹ ਪੁੱਤ ਤੇ ਪੂਰਾ ਭਰੋਸਾ ਆ, ਉਹ ਮੈਨੂੰ ਰੱਖਣ ਤੋਂ ਕਦੀ ਮਨਾ ਨਹੀਂ ਕਰਨਗੇ। ਉਹ ਤੁਹਾਡੇ ਦੋਵਾਂ ਵਰਗੇ ਨਹੀਂ ਆ, ਦੋਵੇਂ ਬਹੁਤ ਚੰਗੇ ਆ। ਮੈਂ ਹੀ ਵੱਡੀ ਬਹੂ ਦੀ ਕਦਰ ਨਹੀਂ ਸੀ ਕੀਤੀ। ਅੱਜ ਮੈਨੂੰ ਤੁਹਾਡੇ ਦੋਵਾਂ ਦੇ ਮੂੰਹੋਂ ਇਹ ਸੁਣ ਕੇ ਬਹੁਤ ਬੁਰਾ ਲੱਗਾ। ਤੈਨੂੰ ਤਾਂ ਉੱਪਰ ਵਾਲਾ ਮਕਾਨ ਦੇ ਕੇ ਗਲਤ ਕੀਤਾ ਆ ਮੈਂ, ਤੈਨੂੰ ਤਾਂ ਘਰੋਂ ਬਾਹਰ ਕੱਢ ਦੇਣਾ ਚਾਹੀਦਾ ਸੀ। ਸਮਾਨ ਬੰਨ੍ਹ ਤੇ ਤੁਰੰਤ ਮੇਰੇ ਘਰੋਂ ਨਿਕਲ ਜਾ। ਤੁਹਾਡਾ ਦੋਵਾਂ ਦਾ ਕੋਈ ਹੱਕ ਨਹੀਂ ਮੇਰੇ ਘਰ ਰਹਿਣ ਦਾ। ਤੁਹਾਡਾ ਦੋਵਾਂ ਦਾ ਜਦੋਂ ਸਮਾਨ ਪੈਕ ਹੋ ਜਾਵੇ ਨਾ ਤਾਂ ਮੈਨੂੰ ਦੱਸ ਦਿਓ। ਕੋਮਲ ਹੱਥ ਜੋੜਦੇ ਹੋਏ ਬੋਲੀ, "ਮੰਮੀ ਜੀ ਪਲੀਜ਼ ਐਵੇਂ ਨਾ ਕਰੋ, ਅਸੀਂ ਕਿੱਥੇ ਜਾਵਾਂਗੇ? ਸਾਨੂੰ ਕਿਰਾਏ ਦੇ ਮਕਾਨ 'ਚ ਰਹਿਣਾ ਪਊਗਾ। ਮੰਮੀ ਜੀ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਮੈਂ ਦੀਦੀ ਦਾ ਹਰ ਕੰਮ ਕਰਿਆ ਕਰੂੰਗੀ, ਹਰ ਕੰਮ 'ਚ ਉਹਨਾਂ ਦੀ ਮਦਦ ਕਰਵਾਉਂਗੀ, ਪਰ ਪਲੀਜ਼ ਮੈਨੂੰ ਘਰੋਂ ਨਾ ਕੱਢੋ।" ਤਾਂ ਮਾਂ ਨੇ ਕੋਮਲ ਤੇ ਅਭੀ ਨੂੰ ਘੂਰਦੇ ਹੋਏ ਕਿਹਾ, "ਤੁਸੀਂ ਦੋਵਾਂ ਨੇ ਮੇਰੇ ਵੱਡੇ ਨੂੰਹ ਪੁੱਤ ਦਾ ਦਿਲ ਦੁਖਾਇਆ ਆ ਤੇ ਮਾਫੀ ਵੀ ਉਹਨਾਂ ਕੋਲੋਂ ਜਾ ਕੇ ਮੰਗੋ।" ਕੋਮਲ ਭੱਜ ਕੇ ਪ੍ਰੀਤ ਕੋਲ ਗਈ ਤੇ ਬੋਲੀ, "ਦੀਦੀ ਜੋ ਹੋਇਆ ਪਲੀਜ਼ ਮੈਨੂੰ ਮਾਫ ਕਰ ਦਿਓ।
ਅੱਗੇ ਤੋਂ ਮੈਂ ਕਦੀ ਇਹੋ ਜਿਹੀ ਗਲਤੀ ਨਹੀਂ ਕਰੂੰਗੀ। ਘਰ ਦੇ ਸਾਰੇ ਕੰਮਾਂ 'ਚ ਤੁਹਾਡੀ ਮਦਦ ਕਰਵਾਇਆ ਕਰੂੰਗੀ। ਫਿਰ ਉਹਨੇ ਗੁਰਪ੍ਰੀਤ ਦੇ ਅੱਗੇ ਹੱਥ ਜੋੜੇ ਤੇ ਕਿਹਾ, ਵੀਰ ਜੀ ਪਲੀਜ਼ ਦੀਦੀ ਨੂੰ ਕੁਝ ਸਮਝਾਓ, ਅੱਗੇ ਤੋਂ ਇਹੋ ਜਿਹਾ ਕੁਝ ਨਹੀਂ ਹੋਵੇਗਾ। ਮੈਂ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਘਰ ਦੇ ਹਰ ਕੰਮ ਵਿੱਚ ਮੈਂ ਦੀਦੀ ਦੀ ਮਦਦ ਕਰਵਾਇਆ ਕਰੂੰਗੀ ਤੇ ਅਭੀ ਨੂੰ ਵੀ ਘਰ ਦੇ ਖਰਚੇ 'ਚ ਹਿੱਸਾ ਦੇਣ ਤੋਂ ਮਨਾ ਨਹੀਂ ਕਰੂੰਗੀ। ਪ੍ਰੀਤ ਕੋਮਲ ਦੇ ਕੋਲ ਆਈ ਤੇ ਬੋਲੀ, ਠੀਕ ਆ, ਜੇ ਤੂੰ ਆਪਣੀ ਗਲਤੀ ਮੰਨ ਰਹੀ ਆ, ਜੇ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਆ ਤੇ ਅੱਜ ਤੋਂ ਬਾਅਦ ਤੂੰ ਇਹੋ ਜਿਹਾ ਕੁਝ ਨਹੀਂ ਕਰੇਂਗੀ ਤੇ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦੇਂਗੀ, ਤਾਂ ਠੀਕ ਆ, ਅਸੀਂ ਦੋਵੇਂ ਤੈਨੂੰ ਇੱਕ ਮੌਕਾ ਦੇਣ ਨੂੰ ਤਿਆਰ ਆ। ਹੁਣ ਕੋਮਲ ਘਰ ਦੇ ਕੰਮਾਂ 'ਚ ਪ੍ਰੀਤ ਦੀ ਮਦਦ ਵੀ ਕਰਵਾਉਣ ਲੱਗੀ ਸੀ ਤੇ ਅਭੀ ਵੀ ਘਰ ਦੇ ਖਰਚਿਆਂ 'ਚ ਹਿੱਸਾ ਦੇਣ ਲੱਗਾ ਸੀ। ਤੇ ਹੁਣ ਮਾਂ ਨੂੰ ਵੀ ਆਪਣੀ ਗਲਤੀ ਸਮਝ ਆ ਗਈ ਸੀ ਤੇ ਉਹਨੇ ਆਪਣੀ ਗਲਤੀ ਮੰਨ ਕੇ ਦੋਵਾਂ ਬਹੂਆਂ ਵਿੱਚ ਭੇਦਭਾਵ ਕਰਨਾ ਬੰਦ ਕਰ ਦਿੱਤਾ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।